Welcome ਹੈ ਤੁਹਾਡਾ ਸਾਡੇ YouTube channel Rasookh Creation ਤੇ। ਹੋਪ ਹੈ ਤੁਹਾਨੂੰ ਸਾਡੇ ਪਿਛਲੀਆਂ ਵੀਡੀਓ ਜਿਹੜੀਆਂ ਸਾਰੀਆਂ ਨੇ ਪਸੰਦ ਆ ਰਹੀਆਂ ਹੋਣਗੀਆਂ ਤੇ ਸਾਡੇ ਜਿਹੜੇ ਸੂਟ ਵਗੈਰਾ ਨੇ ਉਹ ਵੀ ਤੁਹਾਨੂੰ ਪਸੰਦ ਆ ਰਹੇ ਹੋਣਗੇ। ਤੇ ਸਭ ਤੋਂ ਪਹਿਲਾਂ ਤਾਂ ਸਾਡੀ ਇੱਕ ਰਿਕੁਐਸਟ ਹੈ ਕਿ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਤੇ ਕੋਈ ਵੀ ਭੈਣਾਂ ਦੇ ਕਈਆਂ ਦੇ ਮੈਸੇਜ ਆਏ ਹੁੰਦੇ ਨੇ ਤਾਂ ਪਲੀਜ਼ ਸਾਨੂੰ WhatsApp ਤੇ ਹੀ ਮੈਸੇਜ ਕਰਿਆ ਕਰੋ, ਇਸ ਤੇ ਸਾਨੂੰ ਨਹੀਂ ਪਤਾ ਚੱਲਦਾ। ਤੇ ਨਾਲ ਸਕਰੀਨਸ਼ਾਟ ਲੈ ਕੇ ਸਾਨੂੰ ਕੁਝ ਵੀ ਡਿਟੇਲਸ ਵਗੈਰਾ ਤੁਸੀਂ ਪੁੱਛ ਸਕਦੇ ਹੋ। WhatsApp number ਅਸੀਂ ਮੈਂਸ਼ਨ ਕਰਾਂਗੇ, ਉਹਦੇ ਵਿੱਚ ਤੁਸੀਂ ਸਾਨੂੰ ਪੁੱਛ ਸਕਦੇ ਹੋਗੇ ਤੇ ਉਸ ਤੇ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਤੇ ਸਭ ਤੋਂ ਪਹਿਲਾਂ ਜਦ ਵੀ ਤੁਸੀਂ ਆਰਡਰ ਦਓਗੇ ਤਾਂ ਸਾਨੂੰ ਪਲੀਜ਼ ਹਾਫ ਪੇਮੈਂਟ ਪਹਿਲਾਂ ਕਰਿਆ ਕਰੋ, ਉਸ ਤੋਂ ਬਾਅਦ ਹੀ ਅਸੀਂ ਆਰਡਰ ਰੈਡੀ ਕਰਨਾ, ਉਹ ਚਾਹੇ ਕੋਈ ਵੀ ਰਿਲੇਟਿਵ ਹੈ, ਕੋਈ ਫਰੈਂਡ ਹੈ ਜਾਂ ਕੋਈ ਵੀ ਹੈ। ਹੁਣ ਅਸੀਂ ਪਹਿਲਾਂ ਐਦਾਂ ਹੀ ਉਹ ਕਰਦੇ ਹੁੰਦੇ ਸੀ, ਪਰ ਹੁਣ ਅਸੀਂ ਇਹ ਕੀਤਾ ਹੈ ਕਿ ਅਸੀਂ ਸਭ ਤੋਂ ਹੀ ਪਹਿਲਾਂ ਹਾਫ ਪੇਮੈਂਟ ਜ਼ਰੂਰ ਲਿਆ ਕਰਾਂਗੇ ਤੇ ਆਪ ਹੀ ਤੁਸੀਂ ਕਹਿ ਦਿਆ ਕਰੋ, ਸਾਨੂੰ ਕਹਿਣ ਦੀ ਲੋੜ ਨਾ ਪਵੇ। ਇਹ ਸਾਡੀ ਹੰਬਲ ਰਿਕੁਐਸਟ ਹੈਗੀ ਤੁਹਾਨੂੰ। ਚਲੋ ਅੱਜ ਸਟਾਰਟ ਕਰਦੇ ਹਾਂ ਅਸੀਂ। ਅੱਜ ਵੀ ਆਪਣੇ ਸੂਟ ਨੇ ਜਿਹੜੇ ਬਹੁਤ ਸੋਹਣੇ ਨੇ, ਵਿੱਚ ਵਰਕ ਵਾਲੇ ਨੇ ਤੇ ਮਸ਼ੀਨ ਵਰਕ, ਜਰੀ ਵਰਕ ਮਿਕਸ ਜਿਹੇ ਸੂਟ ਨੇ ਅੱਜ, ਵਿੱਚ ਪਲੇਨ ਸੂਟ ਨੇ। ਹੋਪ ਹੈ ਤੁਹਾਨੂੰ ਸਭ ਨੂੰ ਵਧੀਆ ਲੱਗਣਗੇ। ਵਧੀਆ ਲੱਗੇ ਤਾਂ ਸਾਨੂੰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਵੇਂ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗ ਰਹੀਆਂ ਨੇ। ਕਮੈਂਟ ਕਰਕੇ ਸਾਨੂੰ ਵੀ ਥੋੜਾ ਜਿਹਾ ਹੌਸਲਾ ਹੁੰਦਾ ਹੈਗਾ। ਸੋ ਰਿਕੁਐਸਟ ਹੈਗੀ ਸਭ ਤੋਂ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਅੱਗੇ ਆਪਣੇ ਦੋਸਤਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਹਨਾ ਤੁਸੀਂ ਜ਼ਰੂਰ ਭੇਜਿਆ ਕਰੋ। ਚਲੋ ਸਟਾਰਟ ਕਰਦੇ ਆਂਗੇ। ਅੱਜ ਇਹ ਬਹੁਤ ਸੋਹਣਾ ਪ੍ਰਿੰਟ ਸੂਟ ਹੈਗਾ, ਸਕਾਈ ਬਲੂ ਜਾਂ ਇਸ ਦਾ ਕਲਰ ਹੈਗਾ। ਦੇਖੋ, ਇਸ ਤੇ ਆਪਾਂ ਨੇ ਇਦਾਂ ਕਲੀਆਂ ਪਾ ਕੇ ਸ਼ਰਟ ਬਣਾਈ ਹੋਈ ਹੈ ਤੇ ਸਿਰਫ ਇਸ ਦੇ ਬਾਜੂ ਤੇ ਆਪਾਂ ਨੇ ਹਲਕਾ ਜਿਹਾ ਵਰਕ ਕਰਵਾਇਆ ਹੋਇਆ ਹੈਗਾ। ਬਾਟਮ ਨਾਲ ਦਾ ਆਪਾਂ ਨੇ ਇਸ ਨਾਲ ਅਟੈਚ ਕਰਵਾਇਆ ਹੈ ਤੇ ਇਸ ਤੇ ਥੋੜਾ ਜਿਹਾ ਵਰਕ ਦੇਖੋ, ਇਦਾਂ ਵਰਕ ਕਰਾਇਆ ਹੋਇਆ ਤੇ ਨਾਲ ਲੈਸ ਨਾਲ ਆਪਾਂ ਇਸ ਨੂੰ ਅਟੈਚ ਕਰਿਆ ਹੋਇਆ ਹੈਗਾ। ਤੇ ਇਹ ਇਸ ਦੀ ਬਾਟਮ ਹੈਗੀ। ਬਾਟਮ ਦੇ ਆਪਾਂ ਇਸ ਤੇ ਪੌਂਚਿਆਂ ਤੇ ਲੇਸ ਲਗਾਈ ਹੋਈ ਹੈਗੀ ਤੇ ਬਹੁਤ ਸੋਹਣਾ, ਇਹ ਵੀ ਬਹੁਤ ਪਿਆਰਾ ਤੇ ਬਹੁਤ ਸੌਫਟ ਜਿਹਾ ਸਟੱਫ ਹੈਗਾ। ਤੇ ਸੈਕਿੰਡ ਸੂਟ ਹੈ ਜਿਹੜਾ, ਉਹ ਵੀ ਇਸ ਦੇ ਨਾਲ ਦਾ ਹੀ ਹੈਗਾ। ਉਹ ਦੇ ਨਾਲ ਆਪਾਂ ਇਹਦੇ ਨਾਲ ਆਪਾਂ ਸੇਮ ਬਾਟਮ ਇਹਦੇ ਨਾਲ ਦੀ ਲਗਵਾਈ ਹੈਗੀ। ਇਸ ਨਾਲ ਆਪਾਂ ਥੋੜਾ ਡਿਫਰੈਂਟ ਕਰਿਆ ਹੈਗਾ। ਸੇਮ ਹੀ ਇਸ ਦੀ ਬਾਟਮ ਸ਼ਰਟ ਹੈ, ਇਸ ਦੇ ਨਾਲ ਦੀ ਹੋਈ ਹੈਗੀ। ਦੇਖੋ, ਬਹੁਤ ਸੋਹਣੀ ਹੈਗੀ।
ਇਸ ਦੀ ਬਾਜੂ ਤੇ ਆਪਾਂ ਨੇ ਬਾਟਮ ਦੇ ਬਾਟਮ ਨਾਲ ਦਾ ਕੱਪੜਾ ਸਟੱਫ ਲਗਾਇਆ ਹੋਇਆ ਹੈਗਾ, ਉਸ ਤੇ ਵੀ ਆਪਾਂ ਇਦਾਂ ਸੇਮ ਉਹਨਾਂ ਦੂਸਰੇ ਨਾਲ ਦਾ ਹੀ ਵਰਕ ਕੀਤਾ ਹੋਇਆ ਹੈਗਾ। ਤੇ ਗਲਾ ਦੇਖੋ, ਡਿਜ਼ਾਈਨ ਬਹੁਤ ਸੋਹਣਾ ਹੈਗਾ ਗਲੇ ਦਾ, ਹਲਕਾ ਜਿਹਾ, ਕੋਈ ਜ਼ਿਆਦਾ ਇਹ ਨਹੀਂ, ਬਹੁਤ ਸੋਹਣਾ ਬਣਾਇਆ ਹੋਇਆ ਹੈਗਾ। ਇਸਦੀ ਬਾਟਮ ਹੈ ਜਿਹੜੀ ਉਹ ਆਪਾਂ ਮਸਟਰਡ ਜਿਹਾ ਕਲਰ ਹੈਗਾ, ਮਸਟਰਡ ਕਲਰ ਚ ਹੈਗੀ। ਦੇਖੋ, ਇਸਦੇ ਵੀ ਪੌਂਚਿਆਂ ਤੇ ਆਪਾਂ ਇਦਾਂ ਲੇਸ ਲਗਾਈ ਹੋਈ ਹੈਗੀ। ਤੇ ਦੁਪੱਟਾ ਹੈ ਜਿਹੜਾ ਆਪਾਂ ਪਿਓਰ ਕੋਟੇ ਪਿਓਰ ਕੋਟੇ ਵਿੱਚ ਦੁਪੱਟਾ ਹੈਗਾ, ਬਹੁਤ ਸੋਹਣਾ ਦੁਪੱਟਾ ਹੈਗਾ। ਤੁਸੀਂ ਦੇਖ ਸਕਦੇ ਹੋ ਦੁਪੱਟੇ ਦੀ ਸ਼ਾਈਨਿੰਗ, ਬਹੁਤ ਸੋਹਣਾ ਸੌਫਟ ਦੁਪੱਟਾ, ਜਿੱਦਾਂ ਵੀ ਆਪਾਂ ਸਿਰ ਤੇ ਆਪਾਂ ਵੇਅਰ ਕਰ ਸਕਦੇ ਹਾਂ, ਤੁਸੀਂ ਜਿੱਦਾਂ ਵੀ ਲੈ ਸਕਦੇ ਹੋ, ਕਿਸੇ ਤਰ੍ਹਾਂ ਦਾ ਇਹਨੂੰ ਦਿੱਕਤ ਨਹੀਂ। ਗੁਰਦੁਆਰਾ ਸਾਹਿਬ ਜਿਵੇਂ ਬੀਬੀਆਂ ਜਾਂਦੀਆਂ ਨੇ, ਕਈਆਂ ਨੂੰ ਹੁੰਦੇ ਉਹਨਾਂ ਨੂੰ ਸਾਡੇ ਸਿਰ ਤੇ ਦੁਪੱਟਾ ਨਹੀਂ ਰਹਿੰਦਾ ਹੈਗਾ। ਇਹ ਦੁਪੱਟਾ ਜਿਵੇਂ ਵਾਸ਼ ਕਰੋਗੇ ਉਦੋਂ ਹੀ ਵਧੀਆ ਹੋਊਗਾ। ਤੇ ਫਿਨਿਸ਼ਿੰਗ ਦੇਖੋ, ਆਪਾਂ ਨਾਲ ਦੀ ਲੇਸ ਲਗਾਈ ਹੋਈ ਹੈਗੀ, ਬਹੁਤ ਸੋਹਣੇ ਹੈਗੀ। ਜਿਹੜਾ ਨੈਕਸਟ ਸੂਟ ਹੈ ਉਹ ਵੀ ਬਹੁਤ ਪਿਆਰਾ ਜਿਹਾ ਕਲਰ ਹੈਗਾ, ਪ੍ਰਿੰਟਡ ਹੈਗੀ। ਆਪਾਂ ਦੇਖੋ ਕਲੀਆਂ ਪਾ ਕੇ ਬਣਾਇਆ ਹੋਇਆ ਹੈਗਾ ਸੂਟ, ਬਹੁਤ ਪਿਆਰਾ ਜਿਹਾ ਸੂਟ ਹੈਗਾ। ਦੇਖੋ ਕਲਰ ਕਿੰਨਾ ਸੋਹਣਾ ਹੈਗਾ, ਪ੍ਰਿੰਟ ਵੀ ਬਹੁਤ ਪਿਆਰਾ ਜਿਹਾ ਪ੍ਰਿੰਟ ਹੈਗਾ ਇਸਦਾ। ਤੇ ਘੇਰੇ ਤੇ ਆਪਾਂ ਨੇ ਲੇਸ ਲਗਾਈ ਹੈ ਤੇ ਇਸ ਦਾ ਡਿਜ਼ਾਈਨ ਜਿਹਾ ਗਲਾ ਬਣਾਇਆ ਹੋਇਆ ਹੈ। ਗਲੇ ਤੇ ਆਪਾਂ ਇਸ ਤਰ੍ਹਾਂ ਮੋਤੀ ਲਗਾ ਕੇ ਹਨਾ, ਨਾਲ ਦੇ ਬਾਟਮ ਦੇ ਨਾਲ ਨਾਲ ਦੇ ਮੋਤੀ ਲਗਾਏ ਨੇ। ਇਹਦੀ ਬਾਟਮ ਹੈ, ਉਸ ਤੇ ਆਪਾਂ ਨੇ ਵਰਕ ਕੀਤਾ ਹੋਇਆ ਹੈਗਾ, ਬਹੁਤ ਸੋਹਣਾ। ਸਫਾਈ ਦੇਖੋ ਵਰਕ ਦੀ ਹੈ ਜਿਹੜੀ, ਦੇਖੋ ਸਫਾਈ ਜਰੀ ਦਾ ਤੇ ਆਪਾਂ ਧਾਗੇ ਦਾ ਵਰਕ ਕੀਤਾ ਹੋਇਆ ਹੈਗਾ। ਇਸੇ ਤਰ੍ਹਾਂ ਬਹੁਤ ਪਿਆਰਾ ਜਿਹਾ ਸੂਟ ਹੈਗਾ। ਅਸੀਂ ਤੁਹਾਨੂੰ ਚਲੋ ਉਸ ਦੇ ਵਿੱਚ ਵੀ ਫੋਟੋ ਵਿੱਚ ਵੀ ਮੈਂਸ਼ਨ ਕਰਾਂਗੇ, ਉਹ ਪਿਆਰਾ ਹੈਗਾ। ਦੇਖੋ ਇਸੇ ਤਰ੍ਹਾਂ ਵਰਕ ਦੀ ਦੇਖੋ, ਵਰਕ ਦੀ ਮੇਨ ਹੁੰਦਾ ਹੈਗਾ ਵੀ ਵਰਕ ਦੀ ਸਫਾਈ ਦੇਖੋ, ਤੁਹਾਨੂੰ ਕਿਸੇ ਤਰ੍ਹਾਂ ਦੀ ਵਰਕ ਦੀ ਸਫਾਈ ਦਾ ਲਾਂਭਾ ਨਹੀਂ ਆਊਗਾ, ਬਹੁਤ ਪਿਆਰਾ ਹੈਗਾ। ਇਸ ਦੇ ਨਾਲ ਹੀ ਦੁਪੱਟਾ ਇਸਦਾ ਸੀਗਾ ਸੀਗਾ ਇਹ ਆਪਾਂ ਔਰਗੈਂਜੇ ਦਾ ਆਪਾਂ ਨੇ ਇਸ ਨਾਲ ਦੁਪੱਟਾ ਲਗਾਇਆ ਹੈਗਾ। ਦੇਖੋ ਬਹੁਤ ਪਿਆਰਾ ਜਿਹਾ ਸੂਟ ਹੈਗਾ। ਦੁਪੱਟੇ ਤੇ ਆਪਾਂ ਨੇ ਬਾਟਮ ਨਾਲ ਦੀ ਲੇਸ ਲਗਾਈ ਹੈਗੀ। ਤੇ ਨੈਕਸਟ ਸੂਟ ਹੈ ਜਿਹੜਾ ਉਹ ਵੀ ਆਪਣਾ ਬਹੁਤ ਪਿਆਰਾ ਹੈਗਾ। ਉਹ ਸੂਟ ਇਹ ਵੀ ਪ੍ਰਿੰਟਡ ਸੂਟ ਹੈਗਾ, ਮੋਸਟਲੀ ਸਾਰੇ ਪ੍ਰਿੰਟਡ ਸੂਟ ਨੇ ਆਪਣੇ ਕੋਲ ਜਿਹੜੇ ਅੱਜ ਹੈਗੇ ਨੇ।
ਜਿਹੜੇ ਨੈਕਸਟ ਵੀਡੀਓ ਆਊਗੀ, ਉਹ 'ਚ ਅਸੀਂ ਥੋੜਾ ਜਿਹਾ ਕੁਛ ਤੁਹਾਨੂੰ ਡਿਫਰੈਂਟ ਦਿਖਾਵਾਂਗੇ, ਪਾਰਟੀ ਵੇਅਰ ਦਿਖਾਵਾਂਗੇ। ਤੁਸੀਂ ਜ਼ਰੂਰ ਦੇਖਿਓ ਨੈਕਸਟ ਵੀਡੀਓ ਦੇ ਵਿੱਚ। ਇਹ ਵੀ ਬਹੁਤ ਸੋਹਣਾ ਸੂਟ ਹੈਗਾ। ਦੇਖੋ ਜੀ, ਸਫਾਈ ਦੇਖੋ, ਬਹੁਤ ਸਟਿਚਿੰਗ ਬਹੁਤ ਸੋਹਣੀ ਕੀਤੀ ਹੋਈ ਹੈਗੀ। ਇਸ ਤੇ ਆਪਾਂ ਨੇ ਟੇਪਿੰਗ ਨਾਲ ਟੇਪਿੰਗ ਕਰੀ ਹੋਈ ਹੈਗੀ ਤੇ ਬਾਜੂ ਤੇ ਆਪਾਂ ਇਸ ਤਰ੍ਹਾਂ ਲੇਸ ਲਗਾ ਕੇ ਐਂਕਰਿੰਗ ਐਂਕਰਿੰਗ ਕੀਤੀ ਹੋਈ ਹੈ। ਦੇਖੋ ਕਿੰਨੀ ਸੋਹਣੀ ਹੋਈ ਲੇਸ ਲਗਾ ਕੇ ਤੇ ਨਾਲ ਇਦਾਂ ਬਹੁਤ ਪਿਆਰਾ ਹੈ। ਤੇ ਇਸ ਦੀ ਜਿਹੜੀ ਬਾਟਮ ਹੈ, ਉਸ ਤੇ ਆਪਾਂ ਨੇ ਵਰਕ ਕੀਤਾ ਹੋਇਆ ਹੈਗਾ। ਬਾਟਮ ਦੇਖੋ, ਬਾਟਮ ਤੇ ਵਰਕ ਦੇਖੋ, ਵਰਕ ਬਹੁਤ ਪਿਆਰਾ ਹੈਗਾ। ਇਸ ਦੇ ਨਾਲ ਦਾ ਆਪਾਂ ਨੇ ਇਸ ਵਿੱਚੋਂ ਸ਼ੇਡ ਲੈ ਕੇ ਇਹਨੂੰ ਵਰਕ ਕਰਾਇਆ ਹੋਇਆ। ਤੁਸੀਂ ਪਲੇਨ ਵੀ ਲੈ ਸਕਦੇ ਹੁੰਦੇ ਹੋ, ਜੇ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਵਰਕ ਕਰਾਉਣਾ ਹੈ। ਜੇ ਆਪਾਂ ਨੇ ਇਸ ਤੇ ਕੁਛ ਇਹੀ ਵਰਕ ਆਪਾਂ ਬਾਜੂ ਤੇ ਵੀ ਕਰਵਾ ਸਕਦੇ ਹਾਂ ਜੇ ਕਰਵਾਉਣਾ ਹੋਵੇ, ਜਾਂ ਘੇਰੇ ਤੇ ਕਰਵਾਉਣਾ ਹੋਵੇ, ਘੇਰੇ ਤੇ ਵੀ ਆਪਾਂ ਇਹ ਇੱਦਾਂ ਸਟੱਫ ਲੈ ਕੇ ਪੈਚ ਲਗਾ ਕੇ ਆਪਾਂ ਵਰਕ ਕਰਵਾ ਸਕਦੇ ਹਾਂ। ਉਹ ਤੁਹਾਡੀ ਇੱਛਾ ਹੈ ਵੀ ਤੁਸੀਂ ਕਿੱਦਾਂ ਦਾ ਵੀ ਉਹ ਕਰਨਾ ਹੈਗਾ। ਉਸ ਦੇ ਨਾਲ ਇਹ ਦੁਪੱਟਾ ਹੈਗਾ। ਦੁਪੱਟਾ ਦੇਖੋ, ਦੁਪੱਟਾ ਬਹੁਤ ਸੋਹਣਾ ਹੈਗਾ। ਇਹ ਵੀ ਦੁਪੱਟੇ ਕਿਸ ਤਰ੍ਹਾਂ ਦੀ ਦਿੱਕਤ ਨਹੀਂ ਵੀ ਸਿਰ ਨਹੀਂ ਰਹੂਗਾ, ਸਿਰ ਤੇ ਰਹੂਗਾ। ਆਰਾਮ ਨਾਲ ਜਿੱਦਾਂ ਵੀ ਤੁਸੀਂ ਵੇਅਰ ਕਰ ਸਕਦੇ ਹੋਗੇ। ਆਪਾਂ ਇਸ ਦੇ ਨਾਲ ਦੀ ਲੇਸ ਲਗਾਈ ਹੋਈ ਹੈਗੀ ਤੇ ਬਹੁਤ ਸੌਫਟ ਜਿਹਾ ਕੱਪੜਾ ਇਹ ਵੀ, ਜਿਵੇਂ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋਗੇ। ਜਿਹੜਾ ਨੈਕਸਟ ਸੂਟ ਹੈ, ਇਹ ਵੀ ਪ੍ਰਿੰਟ ਸੂਟ ਹੈਗਾ। ਤੇ ਇਸ ਤੇ ਜਦੋਂ ਆਪਾਂ ਵੀਡੀਓ ਦਿਖਾਉਂਦੇ ਹੁੰਦੇ, ਵੀਡੀਓ 'ਚ ਥੋੜਾ ਜਿਹਾ ਕਲਰ ਦਾ ਫਰਕ ਰਹਿ ਜਾਂਦਾ ਹੁੰਦਾ। ਕਈ ਵਾਰੀ ਲਾਈਟ ਕਲਰ ਆ ਜਾਂਦਾ, ਕਈ ਵਾਰੀ ਡਾਰਕ ਕਲਰ ਆ ਜਾਂਦਾ ਹੁੰਦਾ ਹੈਗਾ। ਸੇਮ ਥੋੜਾ ਜਿਹਾ ਕਲਰ ਨਹੀਂ ਆਉਂਦਾ ਹੈਗਾ। ਕਈ ਭੈਣਾਂ ਜਿਵੇਂ ਆਪਾਂ ਨੂੰ ਸਾਨੂੰ ਵਰਕ ਕਰਨ ਦਿੰਦੇ ਹੁੰਦੀਆਂ ਨੇ, ਵੀਡੀਓ ਫੋਟੋ ਜਾਂ ਵੀਡੀਓ ਤੋਂ ਕਹਿ ਦਿੰਦੇ ਨੇ ਵੀ ਇਹ ਕਲਰ ਤੁਸੀਂ ਸਾਨੂੰ ਡਾਈ ਕਰਵਾ ਕੇ ਦਿਓ। ਕਈ ਵਾਰੀ ਉਹ ਸੇਮ ਕਲਰ ਜਿੱਦਾਂ ਦਾ ਆਪਾਂ ਫੋਟੋ 'ਚ ਹੁੰਦਾ ਜਾਂ ਵੀਡੀਓ 'ਚ ਹੁੰਦਾ, ਸੇਮ ਡਾਈ ਨਹੀਂ ਹੁੰਦਾ। ਥੋੜਾ ਬਹੁਤਾ ਲਿਟਲ ਬਿਟ ਮੀਨਸ ਲਾ ਲਓ ਉੱਨੀ ਇੱਕੀ ਦਾ ਆਪਾਂ ਨੂੰ ਫਰਕ ਰਹਿ ਜਾਂਦਾ ਹੁੰਦਾ ਹੈਗਾ। ਜੇ ਆਪਾਂ ਕਟਿੰਗ ਹੁੰਦੀ ਆ ਸੂਟ ਵਗੈਰਾ ਦੀ ਜਾਂ ਕਿਸੇ ਹੋਰ ਦੀ, ਉਸ ਦੇ ਨਾਲ ਆਪਣਾ ਹਾਂ ਡਾਈ ਆਪਾਂ ਕਰਵਾਉਣੀ ਆ ਤਾਂ ਡਾਈ ਸੇਮ ਹੋ ਜਾਂਦੀ ਹੈਗੀ। ਅਦਰਵਾਈਜ਼ ਤੋਂ ਫੋਟੋ ਤੋਂ ਥੋੜਾ ਜਿਹਾ ਫਰਕ ਜ਼ਰੂਰ ਪੈਂਦਾ ਹੈਗਾ। ਉਹ ਚਲੋ ਤੁਹਾਨੂੰ ਵੀ ਪਤਾ ਇਸ ਚੀਜ਼ ਦਾ, ਆਪਾਂ ਨੂੰ ਸਭ ਨੂੰ ਵੀ ਪਤਾ ਹੈਗਾ, ਜਦੋਂ ਆਪਾਂ ਕਿਸੇ ਇੱਕ ਫੋਟੋ ਹੋ ਗਈ ਤੇ ਇੱਕ ਆਪਾਂ ਏਦਾਂ ਡਾਈ ਕਰਾਉਣਾ ਹੋਵੇ, ਥੋੜਾ ਬਹੁਤਾ ਇਸ ਚੀਜ਼ ਦਾ ਫਰਕ ਪੈਂਦਾ ਹੀ ਹੁੰਦਾ ਹੈਗਾ। ਜਿਹੜਾ ਇਹ ਸੂਟ ਹੈਗਾ, ਇਹ ਵੀ ਪ੍ਰਿੰਟਰ ਸੂਟ ਹੈ। ਇਸ ਤੇ ਆਪਾਂ ਨੇ ਘੇਰੇ ਤੇ ਵਰਕ ਕਰਵਾਇਆ ਹੋਇਆ ਹੈਗਾ। ਘੇਰੇ ਤੇ ਬਾਟਮ ਦੇ ਨਾਲ ਦਾ ਪੈਚ ਲਗਾ ਕੇ ਆਪਾਂ ਨੇ ਵਰਕ ਕਰਵਾਇਆ ਹੋਇਆ ਤੇ ਨਾਲ ਹੀ ਇਸ ਤੋਂ ਹੀ ਕਲਰ ਚੱਕ ਕੇ ਇਸ ਤੇ ਲਗਾਏ ਹੋਏ ਨੇ। ਦੇਖੋ, ਬਹੁਤ ਸੋਹਣਾ ਹੈ, ਬਹੁਤ ਪਿਆਰਾ ਜਿਹਾ ਵਰਕ ਹੈ ਇਹ ਵੀ। ਕੋਈ ਜ਼ਿਆਦਾ ਨਹੀਂ ਉਹ ਨਹੀਂ ਹੈਵੀ ਸੂਟ ਨਹੀਂ ਹੈਗੇ, ਨਾਰਮਲ ਨੇ ਇਹ ਸੂਟ। ਜਿਵੇਂ ਤੁਸੀਂ ਕੋਈ ਛੋਟਾ ਮੋਟਾ ਫੰਕਸ਼ਨ ਹੁੰਦਾ ਹੈ, ਜਿੱਦਾਂ ਵੀ ਇੱਧਰ ਉੱਧਰ ਥੋੜਾ ਬਹੁਤਾ ਹੁੰਦਾ ਹੈ, ਤੁਸੀਂ ਉੱਦਾਂ ਹਨਾ ਆਪਾਂ ਇਹਨਾਂ ਨੂੰ ਵੇਅਰ ਕਰ ਸਕਦੇ ਹਾਂਗੇ। ਕੋਈ ਚਲੋ ਕਈ ਹੁੰਦੇ ਨੇ ਜ਼ਿਆਦਾ ਹੈਵੀ ਨਹੀਂ ਸੂਟ ਪਾਉਂਦੇ, ਸਿੰਪਲ ਜੇ ਪਾਉਣਾ ਚਾਹੁੰਦੇ ਹੁੰਦੇ, ਕੈਰੀ ਪਾਉਣਾ ਚਾਹੁੰਦੇ ਹੁੰਦੇ ਨੇ ਤਾਂ ਆਰਾਮ ਨਾਲ ਹਨਾ ਕੈਰੀ ਕਰ ਸਕਦੇ ਹਾਂ ਆਪਾਂ। ਇਸ ਦੇ ਨਾਲ ਪਲੇਨ ਬਾਟਮ ਹੈਗੀ। ਇਸ ਦੇ ਨਾਲ ਤੇ ਦੁਪੱਟਾ ਜਿਹੜਾ ਇਹ ਹੈ, ਸ਼ਾਇਦ ਮੇਬੀ ਦੁਪੱਟਾ ਥੋੜਾ ਜਿਹਾ ਇਸ ਵਿੱਚ ਪਿਕ ਵਿੱਚ ਥੋੜਾ ਜਿਹਾ ਡਾਰਕ ਆ ਜੇ। ਇਸ ਦੇ ਦੁਪੱਟੇ ਤੇ ਆਪਾਂ ਲੇਸ ਲਗਾਈ ਹੋਈ ਹੈਗੀ, ਪਿਓਰ ਚਨੂਨ ਦਾ ਦੁਪੱਟਾ ਹੈਗਾ ਤੇ ਬਹੁਤ ਸੋਹਣਾ ਸੂਟ ਹੈ। ਇਹ ਵੀ ਬਹੁਤ ਪਿਆਰਾ ਰੈਡੀ ਹੋਇਆ ਹੋਏਗਾ। ਕਲਰ ਵੀ ਬਹੁਤ ਪਿਆਰੇ ਪਿਆਰੇ ਜਿਹੇ, ਕੋਈ ਭੜਕੀਲੇ ਜਿਹੇ ਨਹੀਂ। ਤੇ ਜਿਹੜਾ ਨੈਕਸਟ ਸੂਟ ਹੈ, ਇਹ ਆਪਣਾ ਪਲੇਨ ਸੂਟ ਹੈਗਾ। ਇਹ ਜਾਰਜੱਟ ਜਾਰਜੱਟ ਤੇ ਹੈਗਾ। ਇਸ ਤੇ ਆਪਾਂ ਨੇ ਆਰੀ ਵਰਕ ਕਰਵਾਇਆ ਹੋਇਆ ਹੈਗਾ। ਬਹੁਤ ਸਫਾਈ ਜੀ ਵਾਲਾ ਵਰਕ ਕਰਿਆ ਹੋਇਆ। ਤੁਸੀਂ ਦੇਖੋ, ਇਸ ਦੇ ਘੇਰੇ ਤੇ, ਬਾਜੂ ਤੇ ਇਹ ਵਰਕ ਕਰਿਆ ਹੋਇਆ ਹੈਗਾ। ਦੇਖੋ, ਬਹੁਤ ਪਿਆਰਾ ਕਲਰ ਹੈਗਾ। ਹੋਪ ਮੈਂ ਫਿਰ ਤੁਹਾਨੂੰ ਕਹਿ ਰਹੀ ਹਾਂ ਕਿ ਵੀਡੀਓ 'ਚ ਕਲਰ ਕੁਛ ਮੇਬੀ ਹੋਰ ਆ ਜਾਵੇ। ਬਹੁਤ ਪਿਆਰਾ ਜਿਹਾ ਕਲਰ ਹੈ। ਸਾਰਾ ਆਪਾਂ ਨੇ ਜਰੀ ਆ ਸੌਰੀ ਆਰੀ ਦਾ ਵਰਕ ਕਰਵਾਇਆ ਹੋਇਆ। ਬਹੁਤ ਪਿਆਰੇ ਪਿਆਰੇ ਆਪਾਂ ਨੇ ਦੇਖੋ ਕਲਰ ਲਗਾਏ ਹੋਏ ਨੇ। ਕੋਈ ਭੜਕੀਲੇ ਜਿਹੇ ਕਲਰ ਨਹੀਂ, ਸੋਬਰ ਜਿਹੇ ਸਰਦਾਰੀ ਜਿਹੇ ਕਲਰ ਨੇ। ਤੁਸੀਂ ਜਿੱਦਾਂ ਵੀ ਇਹ ਵੀਅਰ ਕਰ ਸਕਦੇ ਹੋਗੇ। ਬਹੁਤ ਪਿਆਰਾ ਸੂਟ ਹੈ। ਇਸ ਦੇ ਆਪਾਂ ਉਸ ਤੇ ਬਾਜੂ ਤੇ ਵੀ ਦੇਖੋ ਵਰਕ ਬਹੁਤ ਪਿਆਰਾ ਹੈਗਾ। ਸਫਾਈ ਦੇਖੋ, ਸਫਾਈ ਬਹੁਤ ਵਧੀਆ ਹੈਗੀ। ਜਿਵੇਂ ਵੀ ਇਹ ਵੀ ਤੁਸੀਂ ਜਿੱਦਾਂ ਵੀ ਤੁਸੀਂ ਪਾ ਸਕਦੇ ਹੋਗੇ, ਤੁਹਾਡੀ ਇੱਛਾ ਹੈਗੀ। ਇਸ ਦੇ ਨਾਲ ਵੀ ਪਲੇਨ ਹੀ ਦੁਪੱਟਾ ਹੈਗਾ। ਉਹ ਵੀ ਉਹ ਤੁਹਾਡੀ ਮਰਜ਼ੀ ਹੈਗੀ, ਜਿੱਦਾਂ ਵੀ ਤੁਸੀਂ ਲੈ ਸਕਦੇ ਹੋ ਲੈ ਸਕਦੇ ਹੋਗੇ, ਤੁਹਾਡੀ ਇੱਛਾ ਹੈਗੀ। ਆ ਦੇਖੋ, ਇਹ ਇਸ ਦਾ ਦੁਪੱਟਾ ਹੈਗਾ। ਇਸ ਦੇ ਨਾਲ ਆਪਾਂ ਇਸ ਦੇ ਨਾਲ ਦੀ ਲੇਸ ਲਗਾਈ ਹੋਈ ਹੈਗੀ। ਦੇਖੋ ਕਿੰਨਾ ਪਿਆਰਾ ਦੁਪੱਟਾ ਹੈਗਾ। ਇਹ ਇੱਕ ਦੁਪੱਟਾ ਏਦਾਂ ਹੀ ਦੂਸਰਾ ਹੈਗਾ, ਉਹ ਵੀ ਸੇਮ ਏਦਾਂ ਹੀ ਹੈ, ਕਿਉਂਕਿ ਥੋੜਾ ਵਰਕ ਦਾ ਸੇਮ ਹੋ ਗਿਆ। ਬਹੁਤ ਪਿਆਰਾ ਸੂਟ ਹੈਗਾ। ਹੋਪ ਹੈ ਤੁਹਾਨੂੰ ਸਾਰੇ ਸੂਟ ਵਧੀਆ ਲੱਗੇ ਹੋਣਗੇ, ਹਨਾ? ਤੇ ਹੁਣ ਤਾਂ ਕਰਕੇ ਭੈਣਾਂ ਨੂੰ ਕਹਿ ਰਹੇ ਹਾਂ ਕਿ ਜੋ ਵੀ ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਜਾਂ ਤੁਸੀਂ ਤੁਸੀਂ ਖੁਦ ਸਾਨੂੰ ਕਸਟਮਾਈਜ਼ ਕਰਾਉਣਾ ਸੂਟ, ਤਾਂ ਤੁਸੀਂ ਸਾਨੂੰ ਫੋਟੋ ਦੱਸ ਕੇ ਜਾਂ ਤੁਸੀਂ ਆਪ ਸਟੱਫ ਦੇ ਕੇ ਤੁਸੀਂ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋਗੇ। ਕੋਈ ਵੀਡੀਓ ਵਗੈਰਾ ਕਿਤੇ ਵੀ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਸਾਨੂੰ WhatsApp number ਹੈ ਤੁਹਾਨੂੰ ਸ਼ੁਰੂ ਤੋਂ ਵੀਡੀਓ ਵਿੱਚ ਆਪਾਂ ਮੈਂਸ਼ਨ ਕੀਤਾ ਹੋਇਆ, ਤੁਸੀਂ ਉਸ ਤੇ ਕੰਟੈਕਟ ਸਾਨੂੰ ਕਰ ਸਕਦੇ ਹੋਗੇ। ਤੇ ਨੈਕਸਟ ਫਿਰ ਅਸੀਂ ਇੱਕ ਦੁਬਾਰੇ ਦੁਬਾਰਾ ਫਿਰ ਕਹਿ ਰਹੇ ਹਾਂ, ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਤੁਹਾਡੇ ਇਹ ਵੀਡੀਓਜ਼ ਨੇ ਜਿਹੜੀਆਂ ਹੋਰ ਅੱਗੇ ਵੀ ਪਹੁੰਚਣ, ਥੋੜੀ ਰੀਚ ਵਧੇ, ਸਾਨੂੰ ਵੀ ਥੋੜਾ ਜਿਹਾ ਇਸ ਚੀਜ਼ ਦਾ ਹੌਸਲਾ ਹੋਵੇ। ਇਸ ਵਾਰੀ ਥੋੜਾ ਜਿਹਾ, ਥੋੜਾ ਨਹੀਂ, ਅਸੀਂ ਕਾਫੀ ਲੇਟ ਹੋ ਗਏ ਆਂਗੇ। ਕੁਛ ਸਾਡੇ ਆਪਦੇ ਕੰਮ ਸੀਗੇ ਜਾਂ ਕੁਛ ਜਿਵੇਂ ਹੁਣ ਹੜ੍ਹਾਂ ਦਾ ਆ ਰਿਹਾ। ਚਲੋ ਹੜ੍ਹਾਂ ਦਾ ਤਾਂ ਆਪਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਕਿਸੇ ਵੀ ਨੂੰ ਵੀ ਸਭ ਨੂੰ ਤੰਦਰੁਸਤੀ ਬਖਸ਼ੇ ਪਰਮਾਤਮਾ, ਉਹਨਾਂ ਨੂੰ ਮੁੜ ਤੋਂ ਹੌਸਲਾ ਦੇਵੇ ਵੀ ਉਹ ਅੱਗੇ ਖੜਨ ਹੋ ਅੱਗੇ ਆਪਦੀ ਜ਼ਿੰਦਗੀ 'ਚ ਖੜਨ। ਜਿੰਨਾ ਹੋ ਸਕੇ ਤੁਸੀਂ ਜਿੰਨੀ ਵੀ ਸੇਵਾ ਕਰਨੀ ਤੇ ਤੁਸੀਂ ਪੈਸਿਆਂ ਦੀ ਜਾਂ ਤੁਸੀਂ ਉੱਥੇ ਜਾ ਕੇ ਜਿਵੇਂ ਵੀ ਤੁਸੀਂ ਜਿਵੇਂ ਕਿ ਤੁਹਾਡੇ ਤੋਂ ਸੇਵਾ ਹੁੰਦੀ ਹੈ ਕੋਈ ਸਮਾਨ ਦੀ, ਤਾਂ ਪਲੀਜ਼ ਉਹਨਾਂ ਨਾਲ ਸਭ ਨਾਲ ਕਰੋ। ਅੱਜ ਟਾਈਮ ਹੈ ਆਪਾਂ ਨੂੰ ਇਕਜੁੱਟ ਹੋ ਕੇ ਖੜਨ ਦਾ, ਕਿਉਂਕਿ ਆਪਣੇ ਪੰਜਾਬੀ ਹੀ ਪੰਜਾਬੀ ਦੇ ਕੰਮ ਆਉਂਦਾ, ਕੋਈ ਸਰਕਾਰਾਂ ਨੇ ਕਿਸੇ ਨੇ ਕੰਮ ਨਹੀਂ ਆਉਣਾ ਹੈਗਾ। ਸੋ ਪਲੀਜ਼ ਸਾਨੂੰ ਰਿਕੁਐਸਟ ਹੈ ਕਿ ਸਾਰੇ ਨਾਲ ਖੜੋ। ਹੋ ਸਕੇ ਤਾਂ ਵੱਧ ਤੋਂ ਵੱਧ ਉਹਨਾਂ ਲਈ, ਜੇ ਹੋਰ ਨਹੀਂ ਕੁਝ ਕਰ ਸਕਦੇ ਆਪਾਂ ਪਾਠ ਕਰੋ ਜਿੰਨਾ ਕੁ ਹੋ ਸਕੇ, ਤਾਂ ਸਾਰੇ ਉਹਨਾਂ ਦੀ ਤੰਦਰੁਸਤੀ ਲਈ, ਉਹਨਾਂ ਨੂੰ ਹੌਸਲੇ ਲਈ, ਪਰਮਾਤਮਾ ਉਹਨਾਂ ਨੂੰ ਹੌਸਲਾ ਦੇਵੇ, ਤਾਂ ਆਪਾਂ ਉਹਨਾਂ ਲਈ ਪਾਠ ਕਰੋ। ਬਸ ਇਹੀ ਅੱਜ ਵੀਡੀਓ ਸੀ ਤੇ ਨੈਕਸਟ ਟਾਈਮ I hope ਹੈ ਤੁਹਾਨੂੰ ਕੁਝ ਵਧੀਆ ਜਿਹਾ ਹੋਰ ਕਰਕੇ ਦਿਖਾਈਏ। ਸਤਿ ਸ਼੍ਰੀ ਅਕਾਲ।